ਲਓ ਵੀ ਮਿੱਤਰੋ, ਮੈਂ ਕਹਿਤਾ ਵੀ ਨੂੰ ਕਿ ਗੱਡੀ ਸਟਾਰਟ ਕਰ, ਜਿਹੜਾ ਕੋਲਡ ਸਟਾਰਟ ਕਰਦੇ ਜਿਹੜਾ ਦਸ ਕੁ ਮਿੰਟ। ਤੇ ਬਹਿ ਜਾ ਵਿੱਚ, ਬਹਿ ਕੇ ਬਹਿ ਕੇ ਬਹਿ ਜਾ, ਪੂਰੀ ਫੀਲਿੰਗ ਚੱਕ ਪ੍ਰਧਾਨ, ਕਿਹੜੀ ਗੱਲ ਆ। ਚੱਲ ਮਾਰ, ਬਸ ਛੱਡ ਦੇ, ਛੱਡ ਦੇ ਹੁਣ। ਹੁਣ ਮਾੜਾ ਜਿਹਾ ਸ਼ੀਸ਼ੇ ਕਰਦੀ ਸਾਫ਼, ਅੰਦਰੋਂ ਕੱਢ ਲਈ। ਉਹ ਜਿਹੜਾ ਉੱਤੇ ਪਾਇਆ ਸੀ ਤੇ ਰੁਮਾਲ ਜਿਹਾ ਕਿੱਥੇ ਗਿਆ? ਆਹ, ਇਹਨੂੰ ਝਾੜ ਲਾ ਪਹਿਲਾਂ। ਚਲੋ ਜੀ, ਮੈਂ ਪ੍ਰਧਾਨ ਨੂੰ ਕਹਿ ਤਾ ਆ ਗੱਡੀ ਕਰਦੇ ਸਾਫ਼, ਤੇ ਅੰਮ੍ਰਿਤਸਰ ਜਾਣਾ ਕੋਈ ਕੰਮ ਆ, ਤੇ ਫਿਰ ਦੱਸਦੇ ਆ ਤੁਹਾਨੂੰ, ਚੱਲਦੇ ਆ। ਇੱਕ ਦੋ ਜਣੇ ਆਉਂਦੇ, ਉਹਨਾਂ ਨੂੰ ਨਾਲ ਲੈ ਕੇ ਜਾਣਾ ਆ, ਮਿਲਦੇ ਆ ਫਿਰ। ਲਓ ਵੀ ਇਹ ਸਾਡਾ ਸਭ ਤੋਂ ਨਿੱਕਾ ਆ, ਇਹ ਸਾਰੇ ਘਰ ਦੇ ਕੰਮ ਇਹ ਹੈਂਡਲ ਕਰਦਾ ਮੁੰਡਾ। ਜਿਹੜਾ ਕੋਈ ਅੜਿਆ ਫੜਿਆ ਕੰਮ ਹੁੰਦਾ ਫਿਰ ਸਾਨੂੰ ਜਾਣਾ ਪੈਂਦਾ। ਬਾਕੀ ਨਿੱਕੀ ਮੋਟੀ ਤੂੰ ਤੂੰ ਮੈਂ ਮੈਂ ਕਰ ਆਉਂਦਾ ਜਾ ਕੇ। ਸਹੀ ਗੱਲ ਕਿ ਨਹੀਂ ਪ੍ਰਧਾਨ? ਨਿੱਕੀ ਮੋਟੀ ਮੈਂ ਤੂੰ ਤੂੰ ਮੈਂ ਮੈਂ ਕਰ ਆਉਂਦਾ ਜਾ ਕੇ, ਤੇ ਬਾਕੀ ਸਾਰੇ ਘਰ ਦੇ ਕੰਮ ਇਹੋ ਹੀ ਸਾਂਭਦਾ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ 'ਚ। ਵਲੌਗ ਅੱਜ ਜ਼ਰੂਰ ਲੇਟ ਸ਼ੁਰੂ ਹੋਣ ਦਿਆ। ਇੱਕ ਤਾਂ ਕੰਮ ਬਹੁਤ ਸੀ ਸਵੇਰ ਦੇ, ਤੇ ਇੱਕ ਕੰਮ ਹੋਰ ਹੋ ਗਿਆ ਸਾਡੇ ਨਾਲ। ਗੱਡੀ ਤੇ ਥੋੜ੍ਹੀ ਜੀ ਜਿੱਦਾਂ ਨਾ ਲਾਡੋ ਤੇ ਲਾਡੋ ਤੇ ਥੋੜ੍ਹੀ ਜਿਹੀ ਸੱਟ ਲੱਗ ਗਈ ਆ, ਤੇ ਕੋਈ ਨਹੀਂ, ਉਹ ਲੱਗੀ ਮਾੜੀ ਜੀ ਆ, ਕੋਈ ਨਹੀਂ, ਇਹਦਾ ਟਰੀਟਮੈਂਟ ਕਰਾ ਲਾਂਗੇ। ਤੇ ਤੁਹਾਨੂੰ ਵਿਖਾਉਂਦੇ ਆ ਅੱਗੇ। ਥੋੜ੍ਹੀ ਜਿਹੀ ਵਿਚਾਰੀ ਤੇ ਨਾ ਉਹ ਦਵਾਈ ਦਵਾਈ ਲਾਉਣੀ ਪੈਣੀ ਵਿਚਾਰੀ ਤੇ। ਤੇ ਕੋਈ ਗੱਲ ਨਹੀਂ, ਕੰਮਕਾਰ ਵੀ ਇਦਾਂ ਦੇ ਸੀ, ਫਿਰ ਉਹ ਵਲੋਗਿੰਗ ਹੁਣ ਫ੍ਰੀ ਹੋਏ ਆ ਕੰਮਕਾਰ ਤੋਂ। ਤੁਹਾਨੂੰ ਮੈਂ ਆਖਿਆ ਕਿ ਨਹੀਂ ਯਾਰ, ਸਾਰੇ ਜਿਹੜਾ ਹੁਣ ਕੰਮ ਹੈ ਆਡੀਅੰਸ ਸਾਨੂੰ ਡੀਕਦੀ ਡੀਕਦੀ ਹੋਊਗੀ, ਤੇ ਅਸੀਂ ਉਹਨਾਂ ਲਈ ਵਲੌਗ ਬਣਾਈਏ। ਤੇ ਕਿਉਂ ਪ੍ਰਧਾਨ ਜੀ, ਸਹੀ ਗੱਲ ਕਿ ਨਹੀਂ?
ਸਹੀ ਗੱਲ।
ਸਹੀ ਗੱਲ ਸ਼ਾਹ?
ਹਾਂਜੀ ਹਾਂਜੀ।
ਬਿਲਕੁਲ ਨਾ। ਤੇ ਇਸ ਕਰਕੇ ਮੈਂ ਕਿਹਾ ਨਹੀਂ ਵੀ ਨਾਲ ਨਾਲ ਚੱਲੇਗੀ ਵਲੌਗਿੰਗ। ਔਰ ਹੁਣ ਜਾਂਦੇ ਆਂ ਅਸੀਂ ਪਿੰਡ ਕੰਗ ਤੋਂ ਆਪਣੇ ਫੁੱਫੜ ਜੀ ਨੂੰ ਛੱਡ ਕੇ ਤੇ ਵਾਪਸ ਜਾਂਦੇ ਹਾਂ ਘਰ ਨੂੰ, ਤੇ ਜਾ ਕੇ ਤੁਹਾਨੂੰ ਗੱਡੀ ਖਿਲਾਰ ਕੇ ਨਾ ਤੇ ਇਸ ਲਾਡੋ ਦੀ ਥੋੜ੍ਹੀ ਜਿਹੀ ਸੱਟ ਵਿਖਾਉਂਦੇ ਆ। ਥੋੜ੍ਹੀ ਜਿਹੀ ਲੱਗੀ, ਜ਼ਿਆਦੀ ਨਹੀਂ, ਤੇ ਇਹ ਕੋਈ ਨਹੀਂ ਕਰਾ ਲਾਂਗੇ। ਜਦੋਂ ਚੀਜ਼ਾਂ ਚੱਲਦੀਆਂ ਆ ਤੇ ਉਹ ਮਾੜੀਆਂ ਮੋਟੀਆਂ ਲੱਗਦੀਆਂ ਰਹਿੰਦੀਆਂ, ਕੋਈ ਗੱਲ ਨਹੀਂ। ਤੇ ਚਲੋ ਜਾ ਕੇ ਤੁਹਾਨੂੰ ਫਿਰ ਮਿਲਦੇ ਆ ਜੀ। ਲਓ ਵੀ ਮਿੱਤਰੋ, ਪ੍ਰਧਾਨ ਹੋ ਗਿਆ ਗੁੱਸੇ, ਕਹਿੰਦਾ ਮੈਂ ਨਹੀਂ ਘਰੇ ਜਾਣਾ ਉਹਨਾਂ ਚਿਰ ਜਿੰਨਾ ਚਿਰ ਗੱਡੀ ਨਹੀਂ ਬਣਾਉਂਦਾ। ਆ ਵੇ ਆ ਕਲੋਨੀ ਚੋਂ ਅਸੀਂ ਬਾਹਰ ਜਾਣ ਦੇ ਸਿੱਧਾ। ਹੁਣ ਸਿੱਧਾ ਨਾ ਇੱਕ ਨਾ ਉਹਨੂੰ ਵਿਖਾ ਕੇ ਆਉਂਦੇ ਆ ਕਿ ਕਿੰਨਾ ਕੁ ਮਤਲਬ ਕਿੰਨਾ ਕੁ ਲੱਗਾ ਆ, ਉਹ ਲੱਗਾ ਤੇ ਸ- ਅੱਧਾ ਅੱਧਾ ਗੋਲਾ ਲੱਗਿਆ ਸਾ। ਤੁਹਾਨੂੰ ਵਿਖਾਉਂਦੇ ਉਤਰਦਿਆਂ ਸਾਰੀ। ਹੁਣ ਨਾ ਸਿੱਧਾ ਹੀ ਉੱਥੇ ਨਾ ਵਿਖਾਉਣ ਜਾਂਦੇ ਆ, ਕੀਤਾ ਮੁੰਡੇ ਨੂੰ ਫੋਨ ਆਪਣੇ ਸੱਜਣ ਨੂੰ, ਤੇ ਉਹ ਕਹਿੰਦਾ ਕੋਈ ਗੱਲ ਨਹੀਂ ਭਾਜੀ ਆ ਜਾਓ। ਗੇਅਰ ਪਾ ਸ਼ਾ ਸਿੱਧਾ ਪਛਾਣ ਨੂੰ। ਤੇ ਉਹ ਆਂਦਾ, ਕਹਿੰਦਾ ਕੋਈ ਗੱਲ ਨਹੀਂ ਤੁਸੀਂ ਆ ਜਾਓ ਸਿੱਧੇ। ਤੇ ਵੇਖਦੇ ਆ ਜੇ ਕੱਲ ਦੀ ਕੱਲ ਹੀ, ਕੱਲ ਆ ਸੰਡੇ, ਕੱਲ ਐਤਵਾਰ ਆ, ਤੇ ਐਤਵਾਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਹੋਣਾ ਸ਼ਹੀਦਾਂ ਸਾਹਿਬ, ਤੇ ਉਹ ਵੀ ਬੰਦਾ ਜਾਂਦਾ ਆ। ਹੁਣ ਸੋਮਵਾਰ ਨਿਕਲਣਾ ਆਪਾਂ ਟ੍ਰਿਪ ਤੇ, ਚਲੋ ਇਹ ਚ ਰਿਵੀਲ ਵੀ ਕਰ ਦਿੰਦੇ ਆ। ਸੋਮਵਾਰ ਨਿਕਲਣਾ ਆਪਾਂ ਟ੍ਰਿਪ ਤੇ, ਤੇ ਤੁਹਾਨੂੰ ਇਹ ਲਾਸਟ ਤੇ ਦੱਸਾਂਗੇ ਵਲੌਗ ਤੇ ਕਿ ਜਾਣਾ ਕਿੱਥੇ ਆ, ਕੈਂਪਿੰਗ ਕਰਨੀ ਕਿੱਥੇ ਆ। ਤੇ ਇਹ ਹੁਣ ਸਹੀ ਕਰਾਉਂਦੇ ਆ, ਹੈਗਾ ਤੇ ਨਾਰਮਲ ਥੋੜਾ ਜਿਹਾ ਚੱਲ ਵੀ ਜਾਊਗਾ, ਪਰ ਉਹ ਦਿਲ ਨੂੰ ਹੁੰਦਾ ਰਹਿੰਦਾ ਨਾ ਕਿ ਯਾਰ ਗੱਡੀ ਲੱਗੀ ਆ, ਮਜ਼ਾ ਜਿਹਾ ਨਹੀਂ ਆਉਂਦਾ। ਤੇ ਆਪਾਂ ਉਹ ਮਜ਼ਾ ਬਿਲਕੁਲ ਖਰਾਬ ਨਹੀਂ ਕਰਨਾ। ਆਪਾਂ ਉਹਨੂੰ ਕਹਿੰਦੇ ਆ ਕਿ ਸਾਨੂੰ ਕੱਲ ਦੀ ਕੱਲ ਦੀ ਡੇਟ 'ਚ ਗੱਡੀ ਦੇ ਦੇ। ਤਰਲਾ ਮਿੰਨਤ ਕਰ ਲੈਂਦੇ ਆ, ਹੋਰ ਕੀ ਜ਼ੋਰ ਹੁੰਦਾ ਭਰਾਵਾਂ ਗਾੜੀ, ਤਰਲਾ ਮਿੰਨਤ ਹੀ ਹੁੰਦਾ। ਤੇ ਫਿਰ ਜਾ ਕੇ ਤੇ ਕਰਾਂ ਤਰਲਾ ਮਿੰਨਤ ਕਰ ਲੈਂਦੇ ਆ ਕਿ ਅਸੀਂ ਤਾਂ ਸਿੱਧਾ ਘਰੇ ਵੀ ਨਹੀਂ ਗਏ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਿੱਧਾ ਆਪਾਂ ਜਾ ਕੇ ਉਹਦੇ ਵੀਰ ਨੂੰ ਪੁੱਛ ਲੈਂਦੇ ਆ। ਕੰਮ ਕੋਈ ਵੱਡਾ ਵੀ ਨਹੀਂ ਆ ਤੇ ਕੰਮ ਹੋ ਵੀ ਜਾਊਗਾ ਜੇ ਇੱਕ ਦਿਨ 'ਚ, ਪਰ ਇਹ ਆ ਕਿ ਚੱਲ ਟਾਈਮ ਹੋਵੇ ਨਾ ਅਗਲੇ ਕੋ, ਉਹ ਚੀਜ਼ ਆ ਕਿ ਸ- ਹਰ ਚੀਜ਼ ਹਰ ਕੋਈ ਬਿਜ਼ੀ ਅੱਜ ਕੱਲ੍ਹ। ਉਹ ਪਹੁੰਚ ਗਏ ਇੱਥੇ ਵੀਰ ਹੋਣਾ ਕੋ, ਉਹ ਆਉਂਦਾ ਇੱਕ ਮਿੰਟ ਤੇ ਉਹ ਮੈਂ ਤੁਹਾਨੂੰ ਵਿਖਾਉਣਾ ਕਿੱਥੇ ਲੱਗਾ, ਕੀ ਹੋਇਆ। ਹਾਏ ਦਿਲ ਤੇ ਚੁੰਡੀ ਜੀ ਵੱਢੀ ਜਾਂਦੀ ਏ। ਹੈਂ ਵਿਖਾ ਆ ਲੱਗ ਗਿਆ ਯਾਰ ਗੋਲਾ ਥੱਲੇ ਉਹ ਲੱਗਿਆ ਇਹਨਾਂ ਕੋਲ ਹੈਗਾ ਤੇ ਚਲੋ ਨਾਰਮਲ ਹੀ ਆ, ਪਰ ਤੇ ਪਰ ਫਿਰ ਵੀ ਗੱਡੀ ਨੂੰ ਜੀ ਨੂੰ ਤਾਂ ਹੁੰਦਾ ਨਾ ਕੱਖ ਕੀ ਲੱਗਦੀ ਏ। ਚਲੋ ਕੋਈ ਗੱਲ ਨਹੀਂ, ਜਿਹੜੀਆਂ ਰੋਡ ਤੇ ਮਿੱਤਰਾ ਚੱਲਣੀਆਂ ਉਹ ਲੱਗਣੀਆਂ ਆ, ਕੋਈ ਗੱਲ ਨਹੀਂ, ਐਡੀ ਨਹੀਂ ਕੋਈ ਗੱਲ ਹੈਗੀ, ਪਤਾ ਨਹੀਂ ਲੱਗਦਾ, ਪਰ ਫਿਰ ਵੀ ਇਹ ਕਰਾਉਣੇ ਆ ਉਦਾਂ ਤੇ ਪਰਵਾਹ ਨਹੀਂ ਕਰਨੀ, ਠੀਕ ਆ? ਓਕੇ। ਹਾਂਜੀ ਸ਼ਾਹ ਜੀ, ਕੀ ਹਾਲ ਜੀ?
ਤੇ ਲਾ
ਕਾਇਮ ਹਾਂ, ਵਧਾਈ ਬਣ ਗਈ ਜੇ। ਕੀ ਹਿਸਾਬ ਕਿਤਾਬ ਹੈ ਇਹਦਾ?
ਕੋਈ ਨਹੀਂ, ਕਰ ਦਿੰਦੇ ਆ।
ਇਹ ਨਾ ਮੈਨੂੰ ਦੋ ਹਜ਼ਾਰ ਪਰਸੋਂ ਨਿਕਲਣਾ ਸੀ ਟ੍ਰਿਪ ਤੇ, ਸਿੱਧੀ ਜਿਹੜੀ ਗੱਲ ਆ ਮਿੱਤਰਾ।
ਇਹ ਗੱਡੀ ਨਹੀਂ ਤਾਂ ਖੜਨੀ।
ਤੇ ਮੁੰਡਾ ਕਹਿੰਦਾ ਮੈਂ ਗੱਡੀ ਨਹੀਂ ਇਦਾਂ ਖੜਨੀ। ਹੁਣ ਤਾਂ ਭਾਵੇਂ ਸਾਨੂੰ।
ਨਹੀਂ ਕਰਦੀ ਮਾੜਾ ਜਿਹਾ।
ਲਓ ਮਿੱਤਰੋ, ਆ ਗਿਆ ਘਰੇ, ਤਾਂ ਵੀਰ ਨੂੰ ਅਸੀਂ ਨਾਲ ਹੀ ਚੁੱਕ ਲਿਆਂਦਾ। ਮੈਂ ਕਿਹਾ ਭਰਾਵਾ ਸਾਨੂੰ ਗੱਡੀ ਬਣਾ ਕੇ ਦੇਂਗਾ ਤੇ ਫਿਰ ਤੈਨੂੰ ਛੱਡਣਾ ਹੀ।
ਮੈਂ ਨਾ ਗੱਡੀ ਬਣੀ ਲਓ ਹੁਣੇ।
ਇਹ ਸਾਡਾ ਭਰਾ ਆ, ਵੱਡਾ ਵੀ ਆ ਛੋਟਾ ਵੀ ਆ।
ਗੱਡੀ ਹੁਣੇ ਗੱਡੀ ਹੁਣੇ ਬਣੀ ਲਿਓ, ਬਾਅਦ ਚ ਸ਼ਾਮਾਂ ਨੂੰ ਵੇਖੋ ਕੀ ਬਣਦਾ ਵਾ।
ਤੇ ਅਹ ਇਹ ਇਹ ਹੁੰਦਾ ਆਪਣੀ ਨਾ, ਇਹ ਪਤਾ ਕੀ ਚੱਕਰ ਆ, ਇਹ ਗੱਲਾਂ ਨਾ ਸਾਰੀਆਂ ਮਿੱਤਰੋ ਪਿਆਰ ਦੀਆਂ। ਮੈਂ ਇੱਕ ਜ਼ਿੰਦਗੀ 'ਚ ਗੱਲ ਸਿੱਖੀ ਆ ਕਿ ਜਿੱਥੇ ਜ਼ਬਾਨ ਦਾ ਮੁੱਲ ਆ ਨਾ, ਉੱਥੇ ਰੁਪਈਏ ਨਹੀਂ ਚੱਲਦੇ। ਭਰਾ ਦੇ ਇਹ ਨਹੀਂ ਕਿ ਕੰਮ ਦੀ ਕਮੀ ਹੋਊਗੀ ਕੋਈ, ਕਿਤੇ ਥਿੰਦ ਤੇ ਆਣ ਕੇ ਵੇਖਿਓ ਸਹੀ, ਸੱਤ ਤੋਂ ਅੱਠ ਕਾਰਾਂ ਲੱਗੀਆਂ, ਪਰ ਇੱਕ ਮਾਣ ਹੁੰਦਾ ਕਿ ਨਹੀਂ ਯਾਰ, ਮਤਲਬ ਜੇ ਤੈਨੂੰ ਜ਼ਰੂਰਤ ਆ ਨਾ ਤੇ ਤੇਰੀ ਜੇ ਵਾਕਿਆ ਹੀ ਸਹੀ ਗੱਲ ਆ ਤੇ ਤੇਰਾ ਕੰਮ ਹੋਊਗਾ। ਤੇ ਮਾਣ ਦੀ ਗੱਲ ਹੈ ਕਿ ਜੇ ਮੈਂ ਕਿਸੇ ਦਾ ਕੰਮ ਭਾਵੇਂ ਬਾਅਦ ਚ ਕਰਾਂ ਤੇ ਭਰਾ ਆਊਗਾ ਮੇਰੇ ਕੋਲ ਤੇ ਮੈਂ ਭਰਾ ਦਾ ਪਹਿਲਾਂ ਕਰੂੰਗਾ। ਇਹ ਚੀਜ਼ ਦਾ ਪਿਆਰ ਹੁੰਦਾ। ਤੇ ਕਹਿਣ ਦਾ ਭਾਵ ਇਦਾਂ ਕਿ ਸਾਡੀ ਇਹ ਜਿੰਦ ਜਾਨ ਆ ਤੇ ਸਾਡਾ ਸਾਰਾ ਹੀ ਹੁਣ ਦੇ ਨਹੀਂ ਅਸੀਂ ਵਰਤਨ ਦੇ, ਅਸੀਂ ਬੜੇ ਚਿਰ ਦੇ ਵਰਤਨ ਦੇ ਵੀਰ ਨਾਲ, ਬੜੇ ਚਿਰ ਦਾ ਸਾਡਾ ਪਿਆਰ ਆ।
ਬੜੇ ਚਿਰ ਦੇ ਵਰਤਦੇ।
ਤੇ ਬਾਕੀ ਇੱਥੇ ਇੱਥੇ ਅਸੀਂ ਗੱਡੀ ਲਾ ਕੇ ਇਦਾਂ ਇਦਾਂ ਹੀ ਰਹੂਗਾ।
ਮੈਂ ਨਾ ਪਿਆਰ ਪਿਆਰ ਇਦਾਂ ਹੀ ਪੂਰਾ ਹੋਊਗਾ।
ਇੱਥੇ ਹੁਣ ਗੱਡੀ ਲਾ ਕੇ ਨਾ, ਹੁਣ ਨਾ ਇੱਥੇ ਗੱਡੀ ਇਹ ਮੈਨੂੰ ਵੀਰ ਛੱਡਣ ਆਇਆ ਵਾ, ਗੱਡੀ ਇਹਨਾਂ ਨੇ ਲੈ ਜਾਣੀ ਆ, ਠੀਕ ਆ। ਵਿੱਚੋਂ ਉਹ ਕਾਗਜ਼ ਕੋਈ ਇੱਕ ਵੀਰਾਂ ਦਾ ਕੱਢ ਲਓ ਇੱਕ ਨਾ, ਤੇ ਇਹਨਾਂ ਨੇ ਆਪਣਾ ਅੱਧਾ ਅੱਧਾ ਕੰਮ ਕਰਕੇ ਤੇ ਗੱਡੀ ਫੇਰ ਵਾਪਸ ਇੱਥੇ ਲਾ ਕੇ ਤੇ ਸਵੇਰੇ ਫੇਰ ਬਾਬਾ ਸ਼ਹੀਦਾਂ ਸਾਹਿਬ ਜਦੋਂ ਜਾਣਾ, ਤੇ ਕੱਲ ਮੈਨੂੰ ਵੈਸੇ ਗੱਡੀ ਇਹ ਦੇ ਦੇਣਗੇ। ਦੇ ਦੋਗੇ ਵੀਰ ਜੀ ਨਾ?
ਮੈਂ ਨਾ ਡਨ ਹੋ ਕੇ ਕੱਲ ਮਿਲ ਜੂਗੀ, ਕੱਲ ਸ਼ਾਮਾਂ ਨੂੰ ਪੱਕਾ।
ਪੱਕਾ ਨਾ? ਕੱਲ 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 ਗੱਡੀ ਕੱਲ ਗੱਡੀ ਪੱਕਾ ਮਿਲ ਜੂਗੀ। ਤੇ ਹੁਣ ਵੀਰ ਨੂੰ ਦਿੰਦੇ ਆ, ਟਾਈਮ ਨਹੀਂ ਖਰਾਬ ਕਰਦੇ ਤੇ ਦਿੰਦੇ ਮਿੰਟੋ ਮਿੰਟ ਗੱਡੀ, ਆ ਸਮਾਨ ਕੱਢ ਲੈਂਦੇ ਆ। ਚਲੋ ਵੀ ਮਿੱਤਰੋ, ਲੋ ਵੀ ਮਿੱਤਰੋ, ਆ ਵੀਰ ਨੂੰ ਫਿਰ ਕਰਦੇ ਆ ਗੱਡੀ ਫੜਾਉਂਦੇ ਆ ਤੇ ਸਮਾਨ ਸਮੂਨ ਸਾਰਾ ਦਿਲ ਨਹੀਂ ਕੱਢ ਲਿਆ ਵਿੱਚੋਂ ਜਿਹੜਾ ਲੋੜਵੰਦ ਸੀ। ਵੈਸੇ ਕੱਢਣ ਦੀ ਲੋੜ ਤਾਂ ਨਹੀਂ, ਪਰ ਵੀਰਾਂ ਦਾ ਨਹੀਂ, ਫਿਰ ਵੀ ਕਿਤੇ ਨਾ ਕਿਤੇ ਗੱਡੀ ਖੁੱਲੀ ਉੱਥੇ ਹੁੰਦੀ ਆ, ਤਦ ਕਰਕੇ ਜਿਹੜਾ ਜ਼ਰੂਰੀ ਆ। ਐਨਕਾਂ ਊਨਕਾਂ ਪਈਆਂ ਆ ਪਰਸੇ ਵਿੱਚ ਨਾਲ, ਤੇ ਫਿਰ ਉਸ ਹਿਸਾਬ ਨਾਲ ਕੱਢ ਲਿਆ। ਤੇ ਬਾਕੀ ਵੀਰ ਨੇ ਫੇਰ ਸ਼ਾਮੀ ਦੇ ਜਾਣੀ ਆ।
ਹਲੋ ਮੇਰਾ ਅਰਸੀ।
ਓਕੇ, ਠੀਕ ਆ, ਤੇ ਠੀਕ ਆ, ਤੇ
ਓਕੇ, ਖਿੱਚ ਲਈ ਮੈਂ ਫੋਟੋ ਤੇ ਸ਼ਾਮਾਂ ਨੂੰ ਗੱਡੀ ਮਿਲ, ਮੈਂ ਤੁਹਾਡੇ ਇੱਥੇ ਲਾ ਕੇ ਜਾਊਂਗਾ।
ਠੀਕ ਆ, ਠੀਕ ਆ। ਤੇ ਸਵੇਰੇ ਫਿਰ ਪੱਕਾ ਜੇ ਹੁਣ ਅਸੀਂ ਪਰਸੋਂ ਨਿਕਲਣਾ ਜੇ।
ਤੇ ਮੈਂ ਨਾ ਸਵੇਰੇ ਪੱਕਾ।
ਓਕੇ ਮੇਰਾ, ਚਲੋ ਵੀ ਨੂਨਾ, ਬਾਏ ਬਾਏ। ਲਓ ਵੀ ਮਿੱਤਰੋ, ਚੱਲੀ ਜੇ ਨੂਨਾ ਫਿਰ ਸਾਡੀ ਲਾਡੋ ਚੱਲੀ ਜੇ। Bye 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 bye. ਆ ਮੁੰਡਾ ਮੁੰਡਾ ਇਹਦਾ ਹੁਣੇ ਬਣਾ ਕੇ ਕਰਨੀ, ਇਹ ਬਹੁਤ ਜ਼ਹਿਰੀਲਾ ਮੁੰਡਾ। ਤੇ ਹੋਰ ਕੋਈ ਹੁੰਦਾ ਮੇਰੇ ਥਾਂ ਤੇ ਤੇ ਫੈਂਟ ਦੇਣਾ ਸੀ। ਇਹ ਤੇ ਮੈਂ ਜੇ ਕਿਤੇ ਅਵੀ ਉਹੀ ਹੁੰਦਾ ਨਾ, ਅਵੀ ਜੇ ਜੇ ਤੂੰ ਹੁੰਦਾ ਨਾ ਤੇ ਇਹਨੇ ਤੇਰੇ ਤੇਰੇ ਛੱਡ ਦੇਣੀਆਂ ਇਹਨੇ ਜੇ ਗੱਡੀ ਲੱਗ ਜਾਂਦੀ ਤੇਰੇ ਕੋਲ ਤੇ। ਆ ਨਹੀਂ, ਪਰ ਉਦਾਂ ਮੈਂ ਗੱਲ ਕਰਦਾ ਤੇ ਇਹ ਚੀਜ਼ ਚੱਲ ਕੋਈ ਗੱਲ ਨਹੀਂ, ਫਿਰ ਆਪਣੇ ਭਰਾਵਾਂ ਨੂੰ ਦਿੱਤੀ ਉਹਨਾਂ ਨੇ, ਏ ਵਨ ਕਰ ਦੇਣੀ ਆਪਾਂ ਨੂੰ, ਕੋਈ ਗੱਲ ਨਹੀਂ।
ਕੀ ਨਾ ਪਿਆਰ ਹੁੰਦਾ ਹੋਣਾ ਇੱਕ ਪੁੱਤਾਂ ਨੂੰ ਪਾਲੀ ਏ।
ਲਓ ਵੀ ਮਿੱਤਰੋ, ਹੁਣ ਚੱਲੇ ਆ ਬਾਜ਼ਾਰ, ਇੱਕ ਲਾਈਟਸ ਲੈਣੀ ਆ ਤੇ ਇੱਕ ਲੈਣੀ ਆ ਤਰਪੈਲ, ਜਿਹੜੀ ਕਿ ਟੈਂਟ ਦੇ ਥੱਲੇ ਆ ਸਕੇ, ਉਹ ਤਰਪੈਲ ਲੈਣੀ ਆ। ਤੇ ਬਾਜ਼ਾਰ ਚੱਲਦੇ ਆ, ਗੱਡੀ ਆ ਜਾਣੀ ਇੱਕ ਨਾ ਸ਼ਾਮਾਂ ਨੂੰ, ਉਹ ਚੱਲਣ ਦਿਆ ਉੱਤੇ ਕੰਮ। ਤੇ ਆ ਸ਼ੇਰ ਹੋਣੀ ਨਾਲ ਆ।
ਹਾਂਜੀ, ਲੋ ਵੀ ਮਿੱਤਰੋ, ਵੀਰ ਆ ਗਿਆ, ਧੰਨਵਾਦ ਵੀਰ ਦਾ। ਵੀਰ ਨੇ ਯਾਰ ਇੰਨੀ ਛੇਤੀ ਕੋਈ ਨਹੀਂ ਕਿਸੇ ਦਾ ਕੰਮ ਕਰਦਾ। ਆ ਵੇਖੋ ਭਾਈ ਜੀ, ਹੈ ਆ ਵੇਖੋ ਗੋਲਾ ਇੱਕਦਮ ਨਵਾਂ, ਜਿੱਦਾਂ ਕਿ ਭੈਣ ਚੋ ਪਤਾ ਹੀ ਨਹੀਂ ਹੁੰਦਾ।
ਹਜੇ ਉਹਦੀ ਰਗੜਾਈ ਹੋਣੀ ਚੰਗੀ ਹਜੇ।
ਐ ਹਜੇ ਇਹਦਾ ਕੰਮ ਹੋਣਾ ਵੀਰ ਨੇ ਨਾ, ਉਹਦੇ ਉੱਥੇ ਗੈਰੇਜ ਬਹੁਤ ਗੱਡੀਆਂ ਆ ਤੇ ਬਾਈ ਕਹਿੰਦਾ ਨਹੀਂ ਆਪਾਂ ਮਤਲਬ ਗੱਡੀ ਇੱਥੇ ਛੱਡਣੀ, ਤੁਹਾਡੇ ਹਵਾਲੇ ਕਰਨੀ ਆ ਕਿ ਮਤਲਬ ਕੋਈ ਜਿੱਦਾਂ ਉਹਦੇ ਫਲੈਪ ਫਲੂਪ ਲੱਥੇ ਆ, ਕੋਈ ਚੀਜ਼ ਚੂਜ਼ ਨਾਲ ਨਾਲੇ ਵਿੱਚ ਵੜੇ ਤੇ ਨਾਲੇ ਕਹਿੰਦਾ ਵੀਰ ਆਂਦਾ ਕਿ ਤੁਹਾਡੇ ਕੋਲ ਨਾਲੇ ਜਗ੍ਹਾ ਦੀ ਵੀ ਪ੍ਰੋਬਲਮ ਹੋ ਜਾਂਦੀ ਆ, ਗੱਡ ਖਾਨਾ ਥੋੜਾ
ਨੁਕਸਾਨ ਨਾ, ਸਕ੍ਰੈਚ ਨਾ ਪਵੇ ਕੋਈ।
ਕੋਈ ਚੱਕਰ ਨਹੀਂ, ਮੈਂ ਨਾ ਮੈਂ ਨਾ ਸਵੇਰੇ ਵੇਖੋ, ਸਵੇਰੇ ਬੰਦ ਹੈਗੀ ਇਹਦਾ।
ਕਿਤੇ ਹੈ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਵੀਰ ਦਾ ਧੰਨਵਾਦ। ਤੇ ਸਵੇਰੇ ਵੀਰ ਨੇ ਵੀ ਸ਼ਹੀਦਾਂ ਸਾਹਿਬ ਉੱਥੇ ਹੀ ਹੁੰਦਾ ਸਾਡੇ ਨਾਲ, ਤੇ ਅਸੀਂ ਵੀ ਸ਼ਹੀਦਾਂ ਸਾਹਿਬ ਹੁੰਦੇ ਆ। ਤੇ ਸਵੇਰੇ ਫਿਰ ਬਾਪੂ ਕਿੱਦਾਂ, ਬਾਪੂ ਜੁਮੇ ਸ਼ੰਭੂ ਹਨਾ, ਬਾਪੂ ਸ਼ੰਭੂ ਹੈ ਨਾ ਇਸ ਚੀਜ਼ ਨੂੰ ਨਾ।
ਮਹਾਰਾਜ ਜੀ, ਮੈਂ ਨਾ ਗੱਲ ਹੀ ਕੋਈ ਨਹੀਂ, ਟੈਨਸ਼ਨ ਕਿਉਂ ਲੈਂਦੇ ਜੇ? ਮੈਂ ਨਾ ਵੇਖੋ ਸਵੇਰੇ ਰੰਗ ਹੋ ਗਈ ਨਾ, ਸ਼ਾਮੀ ਛੇ ਵਜੇ ਤੋਂ ਬਾਅਦ ਮੈਨੂੰ ਫੋਨ ਕਰ ਦਿਓ ਤੇ ਮੈਂ ਗੱਡੀ ਤੁਹਾਡੇ ਜਾਂ ਘਰੇ ਛੱਡ ਜੂ ਜਾਂ ਤੁਸੀਂ ਜਿੱਦਾਂ ਮਰਜ਼ੀ ਕਰੋ, ਜਿੱਦਾਂ ਕਹੋ ਆਪਾਂ ਤੁਹਾਡੇ ਨਾਲ ਆ।
ਹਾਂ ਹਾਂ ਠੀਕ, ਨਹੀਂ ਨਹੀਂ ਕੋਈ ਗੱਲ ਮੈਂ ਨਾ ਕੋਈ ਚੱਕਰ ਨਹੀਂ। ਤੇ ਬਾਕੀ ਸਵੇਰੇ ਹੁਣ ਇੱਥੇ ਲਾ ਦੇਣੀ ਆ ਗੱਡੀ ਜਾਂ ਇੱਧਰਲੇ ਬੰਨੇ ਲਾ ਦਾਂਗੇ, ਇੱਥੇ ਲਾ ਦਾਂਗੇ। ਤੇ ਫਿਰ ਠੀਕ ਹੈ, ਧੰਨਵਾਦ ਵੀਰ ਦਾ ਬਹੁਤ ਬਹੁਤ ਭਰਾ, ਯਾਰੀ ਹੋਵੇ ਭਰਾ ਇਦਾਂ ਦੀ, ਮਿੰਟੋਂ ਮਿੰਟ ਇੰਨੀ ਛੇਤੀ ਤੇ ਐ ਇੰਡੀਆ ਇੰਨਾ ਫਾਸਟ ਹੋ ਗਿਆ ਇੰਡੀਆ।
ਮੈਂ ਧੰਨਵਾਦ ਤੁਹਾਡਾ, ਕੋਈ ਗੱਲ ਹੀ ਨਹੀਂ ਆ। ਮੈਂ ਨਾ ਕੋਈ ਗੱਲ ਹੀ ਨਹੀਂ ਵੀਰੇ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਘਰ, ਠੀਕ ਆ। ਉਹ ਵੀਰ ਦਾ ਇੰਨਾ ਸ਼ੁਕਰੀਆ ਕਿ ਉਹਨੇ ਉਸੇ ਵੇਲੇ ਹੀ ਮਤਲਬ ਨਾ ਕੰਮ ਕਰਤਾ ਹੈ ਨਾ।
ਕੰਮ ਕਰਤਾ
ਨਹੀਂ ਤੇ ਹਰ ਕੋਈ ਜੇ ਕੋਈ ਪਹਿਲਾਂ ਪੰਜ ਸੱਤ ਗੱਡੀਆਂ ਲੱਗੀਆਂ ਹੋਣ ਤੇ ਅਗਲਾ ਆਖੇ ਕਿ ਮੇਰੇ ਕੋਲ ਬਾਈ ਜੀ ਟਾਈਮ ਹੀ ਨਹੀਂ ਹੈਗਾ, ਠੀਕ ਹੈ। ਦੂਸਰੀ ਗੱਲ ਇਹ ਆ ਕਿ ਸਵੇਰੇ ਉਹਨੇ ਦੋ ਘੰਟਿਆਂ 'ਚ ਸਾਨੂੰ ਗੱਡੀ ਦੇ ਦੇਣੀ ਆ। ਗੱਡੀ ਤੇ ਉਹਨੇ ਜਿਹੜਾ ਮਤਲਬ ਗੋਲੇ 'ਚ ਡੈਂਟ ਵਗੈਰਾ ਸੀ, ਬੜਾ ਪਿਆਰ ਨਾਲ ਕੱਲੀ ਕੱਲੀ ਦੀ ਉਹਨੇ ਵੀਡੀਓ ਸਾਨੂੰ ਵੀਡੀਓ ਬਣਾਈ, ਫੋਟੋ ਖਿੱਚ ਕੇ ਭੇਜੀਆਂ ਕਿ ਆ ਇੱਦਾਂ ਕੱਢਣਾ, ਇੱਦਾਂ ਫਾਈਨਲ ਕਰਨਾ, ਇੱਦਾਂ ਕਰਨਾ, ਕਿ ਸਾਡੇ ਮਨ ਨੂੰ ਘਰ ਬੈਠੇ ਨੂੰ ਤਸੱਲੀ ਹੋਈ,
ਬੜੀ ਟੈਨਸ਼ਨ ਵਗੈਰਾ।
ਜੈਨੂਇਨ ਕੰਮ ਕੀਤਾ।
ਜੈਨੂਅਨ ਕੰਮ ਹੋਇਆ। ਬਾਕੀ ਵੈਸੇ ਤਾਂ ਸਾਨੂੰ ਤੇ ਰੱਬ ਵਰਗਾ ਭਰੋਸਾ ਉਹਦੇ ਤੇ, ਵੀਡੀਓ ਦੀ ਲੋੜ ਨਹੀਂ, ਪਰ ਨਹੀਂ ਇੱਕ ਜੈਨੂਅਨ ਕਿ ਸਾਨੂੰ ਪਤਾ ਸਾਡਾ ਕੰਮ ਹੁੰਦਾ ਗੱਡੀ ਦਾ ਕਿ ਠੀਕ ਆ। ਦੂਸਰੀ ਗੱਲ, ਜਿੰਨੀ ਜਿੰਨੀ ਚੀਜ਼ ਦੀ ਰਿਪੇਅਰ ਦੀ ਲੋੜ ਹੈ ਨਾ ਉਨੀ ਹੀ ਹੋਣੀ ਆ, ਉਹ ਤੋਂ ਵੱਧ ਨਹੀਂ ਕਰਾਉਣਾ ਕਿਤੇ ਕੋਈ ਪੇਂਟ ਜਾਂ ਕਿੱਦਾਂ, ਉਹਨੇ ਤੇ ਹੀ ਜਿੰਨੇ ਤੇ ਉਹ ਸਕ੍ਰੈਚ ਵਗੈਰਾ ਆ ਗਿਆ ਜਾਂ ਕਿੱਦਾਂ ਆ ਗਿਆ ਉਹਨੇ ਤੇ ਹੀ ਕਰਾਉਣਾ। ਔਰ ਸਵੇਰੇ ਹੁਣ ਸੰਡੇ ਆ, ਇਹ ਵਲੋਗ ਇਹ ਵਲੋਗ ਅਸੀਂ ਸਵੇਰੇ ਪਾਵਾਂਗੇ ਸੰਡੇ ਨੂੰ, ਠੀਕ ਆ। ਤੇ ਸਵੇਰੇ ਸੰਡੇ ਆ ਤੇ ਅਸੀਂ ਤੇ ਹੋਣਾ ਸ਼ਹੀਦਾਂ ਸਾਹਿਬ, ਠੀਕ ਆ। ਅਸੀਂ ਤੋਂ ਬਾਰਾਂ ਤੋਂ ਪੰਜ ਛੇ ਉੱਥੇ ਵੱਜ ਜਾਂਦੇ ਸਾਨੂੰ ਸ਼ਹੀਦਾਂ ਸਾਹਿਬ, ਤੇ ਫਿਰ ਆਣ ਕੇ ਉਹਦੇ ਕੋਲ ਗੱਡੀ ਸ਼ਾਮੀ ਫੜ ਲਾਂਗੇ। ਉਹ ਵੀ ਡਿਊਟੀ ਲਾ ਕੇ ਜਾਊਗਾ ਆਪਣੇ ਫਾਦਰ ਸਾਹਿਬ ਦੀ, ਫਿਰ ਅੰਕਲ ਕੰਮ ਕਰਾਉਣਗੇ ਇਹਦਾ ਤੇ ਫਿਰ ਉਹ ਫੜ ਲਾਂਗੇ। ਤੇ ਇੱਕ ਇੱਕ ਗੱਲ ਹੋਰ, ਇੱਕ ਨਾ ਸਾਨੂੰ ਡੀ ਤੇ ਮਤਲਬ ਲਾਈਟ ਨਹੀਂ ਮਿਲੀ, ਕੋਈ ਚੰਗੀ ਮਿਲੀ ਨਹੀਂ ਗੀ।
ਡੀ ਕੈਥਲਨ।
ਹਾਂ, ਹੁਣ ਡੀ ਕੈਥਲ ਵਾਲੀ ਨਾ, ਕੈਥਲ ਵਾਲੀ ਉਹ ਆਪਾਂ ਉੱਥੋਂ ਹੀ ਲੈ ਆਉਣੀ ਆ ਲਾਈਟ, ਹੈ ਨਾ? ਕਿਉਂ ਨਹੀਂ ਤੀ, ਠੀਕ ਹੈ ਨਾ? ਕਿਉਂ ਸ਼ਾਹ ਜੀ, ਹੈ ਨਾ? ਉੱਥੋਂ ਲੈ ਆਉਣੀ ਆ ਉਹ ਪ੍ਰੋਪਰਲੀ, ਉੱਥੇ ਨਾਲੇ ਗਾਰੰਟੀ ਵਧੀਆ, ਉਹ ਸੱਠ ਘੰਟੇ ਦਾ ਬੈਕਅਪ ਦਿੰਦੇ ਸੀ ਸੈੱਲ, ਠੀਕ ਆ। ਉਹ ਉੱਥੋਂ ਹੀ ਲੈ ਆਉਣੀ ਆ, ਨਾਲੇ ਬੈਸਟ ਆ, ਨਾਲੇ ਟੈਂਟ ਉਹਨਾਂ ਕੋਲ, ਸਭ ਕੁਝ ਉਹਨਾਂ ਕੋਲ ਆ, ਤੇ ਉਹ ਚੀਜ਼ ਉੱਥੇ ਹੀ ਲੈ ਲੈਣੀ ਆ। ਤੇ ਅੱਜ ਫਿਰ ਥੋੜਾ ਜਿਹਾ ਮੂਡ ਜਿਹਾ ਤੇ ਬੜਾ ਆਫ ਹੋਇਆ, ਪ੍ਰਧਾਨ ਦਾ ਵੀ ਹੋਇਆ, ਠੀਕ ਹੈ ਨਾ, ਯਾਰ ਗੱਡੀ ਲੱਗ ਗਈ। ਮੈਂ ਕੋਈ ਗੱਲ ਨਹੀਂ ਯਾਰ, ਫਿਰ ਕਿਹੜੀ ਗੱਲ ਹੈ, ਜਦੋਂ ਚੱਲਦੇ ਆ ਨਾ ਉਹ ਨਾ ਬਿਲਕੁਲ ਹੀ ਪਏ ਤੇ ਜਾਂਦੇ ਆ, ਬਿਲਕੁਲ ਹੀ ਛੋਟਾ ਜਿਹਾ ਰਾਹ ਆ ਗਿਆ, ਗੜੀ ਰੋਡ ਬੰਦ ਆ ਸੀ ਤੇ ਉਹ ਕੱਟੀ ਤੇ ਉਹ ਕਿਤੇ ਘਾਹ ਦੇ ਵਿੱਚ ਨਾ ਬੁਰਜੀ ਗੱਡੀ ਤੇ ਉਹਦੇ ਨਾਲ ਲੱਗ ਗਈ।
ਤੇ ਕਾਫੀ ਲੱਗ ਗਈ, ਮਤਲਬ ਮਤਲਬ ਅੱਧੇ ਤੋਂ ਜ਼ਿਆਦਾ ਪੈਨਲ ਲੱਗ ਗਿਆ। ਪਰ ਕੋਈ ਗੱਲ ਨਹੀਂ, ਉਹ ਚੀਜ਼ਾਂ ਮਤਲਬ ਲੱਗਦੀਆਂ ਹੀ ਰਹਿੰਦੀਆਂ, ਕੋਈ ਗੱਲ ਨਹੀਂ। ਤੇ ਉਸ ਹਿਸਾਬ ਨਾਲ ਫਿਰ ਡਨ ਹੋ ਗਈ ਆ ਉਹ, ਬਿਲਕੁਲ ਕਿਸੇ ਨੂੰ ਮਹਿਸੂਸ ਵੀ ਨਹੀਂ ਹੋਣਾ ਕਿ ਉਹ ਲੱਗੀ ਆ ਜਾਂ ਕਿੱਦਾਂ ਹੋ ਗਿਆ। ਬਾਕੀ ਚਲੋ ਮਾੜਾ ਮੋਟਾ ਤੇ ਹੁੰਦਾ ਹੀ ਰਹਿੰਦਾ ਜਦੋਂ ਰੋਡ ਤੇ ਚੱਲਦੇ ਆ। ਤੇ ਬਾਕੀ ਇਸ ਵਲੌਗ ਨੂੰ ਫਿਰ ਕਰਦੇ ਆ ਇੱਥੇ ਹੀ ਐਂਡ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓ ਸਾਨੂੰ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਕੁਝ ਵੀ ਕਰਿਆ ਕਰੋ, ਕੁਝ ਨਾ ਕੁਝ ਦੱਸਿਆ ਕਰੋ, ਜ਼ਰੂਰ ਕਰਿਆ ਕਰੋ, ਕੋਈ ਅਮ, ਕੁਝ ਵੀ ਦੱਸਿਆ ਕਰੋ ਆਪਣਾ ਨਾ, ਕੋਈ ਰਿਵਿਊ ਦਿਆ ਕਰੋ ਸਾਨੂੰ ਤੇ ਫੀਡਬੈਕ ਦਿਆ ਕਰੋ ਸਾਨੂੰ।
ਫੀਡਬੈਕ ਦਿਆ ਕਰੋ।
ਅਸੀਂ ਉਹ ਚੀਜ਼ ਤੇ ਨਾ ਵਰਕ ਕਰਾਂਗੇ। ਜੇ ਕੋਈ ਸਾਨੂੰ ਲ- ਤੁਹਾਨੂੰ ਲੱਗਦਾ ਹੈ ਨਾ, ਅਸੀਂ ਉਹ ਚੀਜ਼ ਕਮੈਂਟ ਪੜ੍ਹ ਕੇ ਨਾ ਉਹ ਚੀਜ਼ ਦਾ ਕੋਈ ਤੇ ਉਹ ਤੇ ਵਰਕ ਕਰਿਆ ਕਰਾਂਗੇ।
ਕੋਈ ਕਮੀ।
ਤੇ ਦੂਸਰੀ ਗੱਲ ਆ ਕਿ ਫਿਰ ਇੱਕ ਤੁਸੀਂ ਬੈਲ ਆਈਕਨ ਦਬਾਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫਿਰ ਸਾਨੂੰ ਦੋ ਛੁੱਟੀ ਤੇ ਇਸ ਵਲੌਗ ਨੂੰ ਕਰਦੇ ਆ ਇੱਥੇ ਹੀ ਐਂਡ। ਰੱਬ ਰਾਖਾ।